ਕੀ ਹਾਲ ਆ ਢਿੱਲੋਂ ਸਾਹਿਬ?
ਵਧੀਆ ਬਾਈ ਜੀ, ਵਧੀਆ ਬਰਾੜ ਸਾਹਿਬ।
ਕਿੱਧਰ ਫਿਰਦੇ ਸੇ ਬਠਿੰਡੇ?
ਯਾਰ ਇੱਥੇ ਨਾ ਹਸਪਤਾਲ ਚ ਆਇਆ ਸੀ ਦਵਾਈ ਲੈਣ।
ਛੁੱਟਿਆ ਨਹੀਂ ਡਾਕਟਰਾਂ ਤੋਂ ਖੜਾ ਹਲੇ?
ਨਾ ਯਾਰ ਬਾਈ, ਨਾ ਤਾਂ ਭੁੱਖ ਲੱਗਦੀ ਆ।
ਅੱਛਾ।
ਨਾ ਨੀਂਦ ਆਉਂਦੀ ਆ ਤੇ ਭਾਰ ਘਟੀ ਜਾਂਦਾ।
ਹਾਂ, ਤੇਰੇ ਚਿਹਰੇ ਤੋਂ ਵੀ ਲੱਗਦਾ ਹਨਾ।
ਹਾਂ, ਸਰੀਰ ਡਾਊਨ ਆ।
ਤੂੰ ਮੇਰੇ ਕੋਲੇ ਆਈ ਟਾਈਮ ਕੱਢ ਕੇ। ਤੈਨੂੰ ਤਾਂ ਹੋ ਗਏ ਦੋ ਤਿੰਨ ਮਹੀਨੇ ਯਾਰ ਡਾਕਟਰਾਂ ਮਗਰ ਤੁਰੇ ਫਿਰਦੇ ਨੂੰ ਹਨਾ।
ਆ ਜਾਊਂਗਾ। ਮੈਨੂੰ ਛੇ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਕਿਹੜੇ।
ਚੱਲ ਤੂੰ ਮੇਰੇ ਕੋਲੇ ਆਈ, ਆਪਾਂ ਕਰਦੇ ਆਂ ਗੱਲਬਾਤ।
ਠੀਕ ਆ ਬਾਈ, ਆ ਜਾਊਂਗਾ, ਆ ਜਾਊਂਗਾ, ਆ ਜਾਊਂਗਾ।
ਠੀਕ ਹੈ, ਆ ਜੀ ਕਿਸੇ ਦਿਨ, ਪਹਿਲਾਂ ਫੋਨ ਕਰ ਲਈ ਚੰਗਾ।
ਠੀਕ ਆ ਬਾਈ।
ਓਕੇ।
ਹੋਰ ਜੀ ਬਰਾੜ ਸਾਹਿਬ, ਸਤਿ ਸ੍ਰੀ ਅਕਾਲ ਜੀ।
ਕਿਵੇਂ ਢਿੱਲੋਂ?
ਹੋਰ ਠੀਕ ਠਾਕ ਹੋ?
ਬਹਿ ਜਾ ਬਹਿ ਜਾ ਭਰਾ, ਬਹਿ ਜਾ।
ਅੱਛਾ, ਮੈਨੂੰ ਉਦੋਂ ਤੁਸੀਂ ਕਿਹਾ ਸੀ ਨਾ ਵੀ ਮੇਰੇ ਕੋਲੇ ਹੋ ਕੇ ਜਾਈ ਤੇ ਮੈਂ ਤੈਨੂੰ ਹਾਂ ਇਲਾਜ ਦੱਸੂਗਾ।
ਹਾਂ, ਤੇ ਡਾਕਟਰ ਦੇ ਮਿਲਿਆ ਸੀਗਾ?
ਮੈਨੂੰ ਤਾਂ ਯਾਰ ਉਹੀ ਪ੍ਰੋਬਲਮ ਆ, ਨਾ ਤਾਂ ਬਾਈ ਭੁੱਖ ਲੱਗਦੀ ਆ, ਨਾ ਨੀਂਦ ਆਉਂਦੀ ਆ।
ਅੱਛਾ, ਕੋਈ ਫਰਕ ਨਹੀਂ ਪਿਆ?
ਹੈ?
ਕੋਈ ਫਰਕ ਨਹੀਂ ਪਿਆ ਦਵਾਈਆਂ ਨਾਲ?
ਨਾ ਨਾ, ਕੋਈ ਫਰਕ ਨਹੀਂ ਪਿਆ ਤੇ ਭਾਰ ਘਟੀ ਜਾਂਦਾ।
ਕਰ ਦਈਏ ਇਲਾਜ ਤੇਰਾ ਫਿਰ?
ਹਾਂ, ਇਲਾਜ ਕਰ, ਕੀ ਕੋਈ ਫਾਰਮੂਲਾ ਦੱਸ।
ਦਵਾਈ ਦੂਈ ਤਾਂ ਮੇਰੇ ਕੋਲੇ ਭਾਈ ਕੋਈ ਨਹੀਂ, ਤੈਨੂੰ ਮੈਂ ਦੱਸਦਾ ਸਿੱਧਾ ਜਿਹਾ ਹਿਸਾਬ ਆ। ਸਵਰਗਾਂ 'ਚ ਉਹ ਲੋਕ ਰਹਿੰਦੇ ਆ ਜਿਨ੍ਹਾਂ ਦੇ ਅੰਦਰ ਸਵਰਗ ਆ।
ਠੀਕ ਆ।
ਠੀਕ ਆ, ਆਪਦੇ ਅੰਦਰ ਨੂੰ ਸਵਰਗ ਬਣਾਉਣਾ ਪੈਣਾ। ਰੂਹ ਤੇ ਭਾਰ ਨਾ ਰੱਖ। ਜਿਹੜਾ ਅੱਜ ਕੱਲ੍ਹ ਜ਼ਮਾਨਾ ਨਾ, ਲੋਕ ਰੂਹ ਤੇ ਭਾਰ ਰੱਖਦੇ ਆ ਆਪਦੀ ਤੇ।
ਹੂੰ
ਰੂਹ ਬਹੁਤ ਨਾਜ਼ੁਕ ਹੁੰਦੀ ਆ ਤੇ ਰੂਹ ਦਾ ਭਾਰ ਵੀ ਕੋਈ ਨਹੀਂ ਹੁੰਦਾ। ਜਿਵੇਂ ਆਪਾਂ ਕਿਸੇ ਚਿੱਟੇ ਕੱਪੜੇ ਤੇ ਸੀਵਰੇਜ ਦਾ ਗਾਰਾ ਸਿੱਟ ਦਈਏ ਹਨਾ, ਲੋਕ ਇਹੋ ਜਿਹਾ ਕੁਛ ਪਾਈ ਫਿਰਦੇ ਆ ਰੂਹਾਂ ਤੇ, ਤੇ ਉਹਦਾ ਪ੍ਰਭਾਵ ਬਹੁਤ ਪੈਂਦਾ ਸਰੀਰ।
ਹੂੰ ਨਹੀਂ, ਮੈਂ ਸਮਝਿਆ ਨਹੀਂ ਗੱਲ ਵੀ ਕੀ ਕਰਾਂ ਮੈਂ, ਇਹਨੂੰ ਕੀ ਕਰਨਾ ਚਾਹੀਦਾ।
ਤੇਰੇ ਕਲੇਸ਼ ਆ ਦੋ ਤਿੰਨ। ਇੱਕ ਤਾਂ ਤੇਰਾ ਸੀਗਾ ਉਹਦੇ ਨਾਲ ਗਵਾਂਢੀਆਂ ਨਾਲ ਨਿਬੜ ਗਿਆ, ਵੱਟ ਜੀ ਦਾ ਰੌਲਾ ਸੀਗਾ।
ਨਹੀਂ ਨਿਬੜਿਆ, ਚੱਲੀ ਜਾਂਦਾ ਉਹ।
ਕਿਤੇ ਫੁੱਟ ਤੂੰ ਇੱਧਰ ਨੂੰ ਕਰ ਦੇਣਾ ਤੇ ਫੁੱਟ ਉਹ ਉੱਧਰ ਨੂੰ ਕਰ ਦਿੰਦਾ।
ਹਾਂ, ਬਹੁਤ ਚੱਕਰ ਪਿਆ ਵਾ ਉਹ।
ਉਹ ਨਵੇੜ
ਠੀਕ ਆ।
ਉਹਨਾਂ ਕੋਲੇ, ਚਾਹੇ ਕੋਈ ਸਾਂਝਾ ਬੰਦਾ ਭੇਜ ਦੇ ਜਾਂ ਤੂੰ ਆਪ ਜਾ, ਉਹ ਮੇਰਾ ਵੀਰ ਨਵੇੜ ਕਿਵੇਂ ਨਾ ਕਿਵੇਂ।
ਹੂੰ ਚੱਲ ਠੀਕ ਆ, ਨਿਬੇੜ ਲੂੰ। ਹੋਰ?
ਤੇ ਰਿਸ਼ਤੇਦਾਰਾਂ ਨਾਲ ਸੀਗਾ ਕਲੇਸ਼,
ਉਹ ਵੀ ਚੱਲੀ ਜਾਂਦਾ ਉਹ, ਹਾਈ ਹਾਈ ਕੋਰਟ ਕੇਸ ਕਰਤਾ ਉਹ ਮੈਂ।
ਕੋਈ ਫੈਸਲਾ ਨਹੀਂ ਹੋਇਆ। ਉਹਦਾ ਫੈਸਲਾ ਬਾਈ ਕੀ ਹੋਣਾ, ਫਾਸਲੇ ਵਧਾ ਲੇਗਾ।
ਅੱਛਾ।
ਜਦੋਂ ਬੰਦਾ ਆਪਦੀਆਂ ਗਲਤੀਆਂ ਦਾ ਵਕੀਲ ਤੇ ਦੂਜੇ ਦੀਆਂ ਗਲਤੀਆਂ ਦਾ ਜੱਜ ਬਣੇ ਨਾ, ਤੇ ਉਦੋਂ ਫਾਸਲੇ ਹੀ ਵੱਧਦੇ ਹੁੰਦੇ ਆ।
ਹੂੰ ਠੀਕ ਆ।
ਉਹਦੇ ਚ ਵੀ ਮੈਂ ਜਿੰਨਾ ਕੁ ਵੇਖਿਆ ਕਰੀ ਤੇਰੇ ਨਾਲ ਗਿਆ, ਆਪਾਂ ਹੀ ਗਲਤ ਆ ਉਹਦੇ ਚ।
ਠੀਕ ਆ।
ਰਿਸ਼ਤੇਦਾਰਾਂ ਨਾਲ ਕਾਹਦਾ ਰੌਲਾ ਹੁੰਦਾ ਯਾਰ, ਉਹ ਵੀ ਨਿਬੇੜ ਲਾ ਮੇਰੇ ਆਖੇ ਲੱਗ ਕੇ।
ਠੀਕ ਆ। ਠੀਕ ਆ।
ਤੇ ਸਿਆਸਤ ਕਿਵੇਂ ਤੇਰੀ? ਸਿਆ ਵੋਟਾਂ ਵਾਟਾਂ 'ਚ ਹਿੱਸਾ ਲੈਂਦਾ ਹੁੰਦਾ ਸੀ?
ਵੋਟਾਂ ਦੇ ਵਿੱਚ ਤਾਂ ਹੁਣ ਹਿੱਸਾ ਯਾਰ ਲੈਣਾ ਪੈਂਦਾ, ਤੈਨੂੰ ਪਤਾ ਹੀ ਯਾਰ ਨਵੀਂ ਸਰਕਾਰ ਬਣੀ ਆ।
ਸਰਕਾਰ ਤਾਂ ਬਣੀ ਹੈ ਪਰ ਖਹਿੜਾ ਛੱਡ ਦੇ, ਕੋਈ ਫਾਇਦਾ ਹੀ ਨਹੀਂ ਭਾਈ। ਕੋਈ ਨਹੀਂ ਪੁੱਛਦੇ ਜਿਹੜੇ ਲੀਡਰ ਲੂਡਰ ਆ ਨਾ, ਜਦੋਂ ਸਰਕਾਰ ਬਣ ਜਾਂਦੀ ਉਹ ਤਾਂ ਜਮੇ ਨਹੀਂ ਪੁੱਛਦੇ, ਵੋਟਾਂ ਵੇਲੇ ਆਉਣਗੇ ਤੇਰੇ ਕੋਲੇ।
ਹੂੰ।
ਤੇ ਬਾਕੀ ਤੈਨੂੰ ਸਮੱਸਿਆ ਆਈ ਖੜੀ ਆ, ਇਹ ਕੋਈ ਦਵਾਈ ਨਹੀਂ, ਮੈਂ ਆਪਦਾ ਤਜਰਬਾ ਕਰਕੇ ਵੇਣਾ, ਜਿੰਨਾ ਕਿ ਮੈਂ ਤੈਨੂੰ ਜਾਣਦਾ, ਮੈਂ ਤੇਰੇ ਨਾਲ ਰਹਿਣਾ।
ਠੀਕ। ਠੀਕ ਆ।
ਇਹ ਤਿੰਨ ਚਾਰ ਗੱਲਾਂ ਦਾ ਧਿਆਨ ਦੇ ਤੇ ਉਦੋਂ ਬਾਅਦ ਚ ਮੈਨੂੰ ਦੱਸੀ।
ਮੈਂ ਕਰ ਦਿੰਦਾ ਇਹ ਤਿੰਨੇ ਮ- ਤਿੰਨੇ ਮਸਲੇ ਹੱਲ ਕਰਨਾ, ਫਿਰ ਮੈਂ ਠੀਕ ਹੋ ਜੂ।
ਹਾਂ, ਹੋ ਜਾਏਗਾ, ਕਿਉਂਕਿ ਉਹ ਚ ਨਾ ਫੋਨ ਫਾਨ ਚੋਂ ਆਪਦੇ ਨੰਬਰ ਡਿਲੀਟ ਕਰ ਦੇ, ਨਾ ਕਿਸੇ ਲੀਡਰ ਨੂੰ ਕਰਨਾ, ਨਾ ਕਿਸੇ ਕੋਲੇ ਜਾਣਾ। ਵੋਟਾਂ ਵੇਲੇ ਆਉਣਗੇ ਤੇਰੇ ਕੋਲੇ, ਉਦੋਂ ਕਹਿ ਦੀ ਕਿ ਜਿੱਧਰ ਯਾਰ ਮੇਰਾ ਜੀ ਕੀਤਾ ਬਾਈ ਮੈਂ ਪਾ ਦੂੰਗਾ।
ਹੂੰ। ਠੀਕ ਆ।
ਵਿਗਾੜੀ ਕਿਸੇ ਨਾਲ ਹੈ ਨਾ। ਇੱਕ ਤਾਂ ਉਹ ਰੌਲਾ ਨਿਬੇੜ ਲਾ।
ਠੀਕ ਆ।
ਲੋਕ ਨਾ, ਕੱਲਾ ਤੂੰ ਨਹੀਂ, ਲੋਕ ਬਾਹਲਾ ਕੂੜਾ ਕਵਾੜਾ ਚੱਕੀ ਫਿਰਦੇ ਆ ਰੂਹ ਤੇ।
ਹੂੰ। ਠੀਕ ਆ ਬਾਈ।
ਰੂਹ ਦਾ ਭਾਰ ਨਹੀਂ ਹੁੰਦਾ ਤੇ ਭਾਰ ਝੱਲਦੀ ਵੀ ਨਹੀਂ।
ਠੀਕ ਆ।
ਜਿਹੜਾ ਬੰਦਾ, ਤੇਰੀ ਗੱਲ ਨਹੀਂ ਕਰਦਾ ਮੈਂ, ਤੈਨੂੰ ਤਾਂ ਮੈਂ ਜਾਣਦਾ, ਜਿਹੜੇ ਆਮ ਕਮੀਨੇ ਜਿਹੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਖਣੀ ਇਹ ਹੁੰਦਾ ਵੀ ਮੈਂ ਅਸੀਂ ਲੋਕਾਂ ਨੂੰ ਤੰਗ ਕਰ ਰਹੇ ਆ।
ਹੂੰ। ਹੂੰ।
ਅਸਲ 'ਚ ਲੂਣ ਵਾਲੀ ਗੱਲ ਹੁੰਦੀ, ਜਿਵੇਂ ਲੂਣ ਦਾ ਗੱਟਾ ਆਪਾਂ ਪਾਣੀ 'ਚ ਸਿੱਟ ਦਈਏ ਤੇ ਲੂਣ ਨੂੰ ਇਹ ਲੱਗੂਗਾ ਵੀ ਮੈਂ ਪਾਣੀ ਕੌੜਾ ਕਰੀ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਅੰਦਰੋਂ ਮੈਂ ਖਤਮ ਹੋ ਰਿਹਾ।
ਹੂੰ। ਮੈਂ ਖੁਰੀ ਜਾਂਦਾ।
ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ ਨਾ ਕਤੀਤੀ ਜੇ, ਉਹ ਅੰਦਰੋਂ ਖਤਮ ਹੋ ਰਹੇ ਹੁੰਦੇ।
ਹੂੰ।
ਇਹਦੇ ਨਾਲ ਬਈ ਉਮਰ ਵੀ ਘਟਦੀ ਹੈ ਬੰਦੇ ਦੀ।
ਨਹੀਂ, ਕਿਤੇ ਤੇ ਵਾਲੇ ਕਿਤੇ ਤਾਂ ਵਾਲੀ ਗੱਲ ਨਹੀਂ, ਆਪਣਾ ਤਾਂ ਮਜਬੂਰੀ ਵਾਸੀ ਆ ਤਿੰਨੇ ਕੰਮ।
ਫਿਰ ਮਨ ਤੇ ਤਾਂ ਲੋਡ ਰਹਿੰਦਾ ਨਾ, ਕਲੇਸ਼ ਤਾਂ ਕਲੇਸ਼ ਹੀ ਹੁੰਦਾ ਨਾ।
ਹਾਂ। ਹਾਂ।
ਮੈਂ ਗੱਲ ਕਰਦਾ ਉਹਨਾਂ ਦੀ ਜਿਹੜੇ ਕਤੀਤੀ ਜਿਹੇ ਬੰਦੇ ਹੁੰਦੇ ਆ, ਉਹਨਾਂ ਨੂੰ ਵੀ ਬਿਮਾਰੀਆਂ ਘੇਰਦੀਆਂ ਤੇ ਉਮਰ ਘਟਦੀ ਇਹਨਾਂ ਨਾਲ।
ਠੀਕ ਆ।
ਤੂੰ ਕੇਰਾਂ ਮੇਰਾ ਜਿਹੜਾ ਤੈਨੂੰ ਇਲਾਜ ਦੱਸਿਆ, ਮੈਂ ਕੋਈ ਤੈਨੂੰ ਦਵਾਈ ਨਹੀਂ ਦੇਣੀ ਸੀ, ਆਹੀ ਸਮਝਾਉਣਾ ਸੀਗਾ।
ਹੂੰ। ਬਾ ਮੈਂ ਤੇਰੇ ਵਾਲਾ ਫਾਰਮੂਲਾ ਵਰਤ ਕੇ ਵੇਣਾ।
ਆ ਕਦੇ ਤਾਂ ਤੂੰ ਰਿਸ਼ਤੇਦਾਰਾਂ ਦੀ ਤਰੀਕ ਤੇ ਜਾਣਾ, ਕਦੇ ਉਹ ਵੱਟ ਵਾਲੀ ਤਰੀਕ ਤੇ ਜਾਣਾ, ਜੇ ਕਿਸੇ ਦਿਨ ਵਿਹਲਾ ਹੁੰਨਾ ਉਹਦੇ ਤੂੰ ਲੀਡਰਾਂ ਨਾਲ ਤੁਰ ਜਾਣਾ। ਵੀਰ ਬਣ ਕੇ ਮੇਰੇ ਆਖੇ ਲੱਗ ਕੇ।
ਮੈਂ ਨਾ ਮੈਂ ਤੇਰੇ ਆਖੇ ਲੱਗ ਗਿਆ।
ਹੂੰ ਹੂੰ।
ਠੀਕ ਆ, ਮੈਂ ਆਹ ਤਿੰਨੇ ਕੰਮ ਕਰ ਲੈਣਾ ਜਿਹੜੇ ਤੂੰ ਕਹੇ ਆ।
ਹਾਂ, ਤਿੰਨ ਕੁ ਹਫ਼ਤਿਆਂ ਬਾਅਦ ਦੱਸੀ ਫਿਰ ਮੈਨੂੰ।
ਤੇ ਮੈਂ ਤੈਨੂੰ ਠੀਕ ਹੋਣਾ ਚਾਹੀਦਾ, ਮੈਂ ਤੈਨੂੰ ਆ ਕੇ ਮੈਂ ਨਾ ਮੈਂ ਤੈਨੂੰ ਰੱਬ ਮੰਨ ਲੂੰ। ਮੈਂ ਤਾਂ ਡਾਕਟਰਾਂ ਦੇ ਲੱਖਾਂ ਰੁਪਈਆ ਖਰਾਬ ਕਰਤਾ ਇਸ ਕੰਮ ਪਿੱਛੇ ਯਾਰ।
ਦਵਾਈ ਕਰਦੇ ਬੰਦ ਤੇ ਤਿੰਨ ਕੁ ਹਫ਼ਤਿਆਂ ਬਾਅਦ ਮੈਨੂੰ ਦੱਸੀ। ਆਪਾਂ ਮਿਲਦੇ ਹੀ ਰਹਿੰਦੇ ਹਾਂ, ਜਾਂ ਤੂੰ ਆ ਜੀ।
ਠੀਕ। ਹਾਂ ਹਾਂ, ਨਹੀਂ ਨਹੀਂ, ਮੈਂ ਸਪੈਸ਼ਲ ਆਉਂ ਜੇ ਮੈਂ ਠੀਕ ਹੋ ਗਿਆ, ਤੇ ਜੇ ਨਾ ਹੋਇਆ ਤਾਂ ਮੈਂ ਤੇਰੇ ਕੋਲੇ ਆਉਂਦਾ ਨਹੀਂ ਮੁੜ ਕੇ।
ਹੂੰ, ਆ ਜੀ, ਆ ਜੀ, ਹੋ ਜਾਏਗਾ ਠੀਕ, ਠੀਕ ਹੋ ਜਾਏਗਾ। ਰੂਹ ਤੋਂ ਭਾਰ ਲਾ, ਜਿਹੜਾ ਕੂੜਾ ਕਵਾੜਾ ਸਿੱਟੀ ਫਿਰਦਾ ਨਾ, ਇਹ ਸਿੱਟ। ਕੱਲਾ ਤੂੰ ਨਹੀਂ, ਬਥੇਰੇ ਲੋਕ ਸਿੱਟੀ ਫਿਰਦੇ ਭਰਾ।
ਚੱਲ ਠੀਕ ਆ ਬਈ, ਮੈਂ ਬੱਚਿਆਂ ਨੂੰ ਲੈ ਕੇ ਆਉਣਾ ਸਕੂਲੋਂ।
ਠੀਕ, ਹਾਂ ਲੈ ਆ। ਤੇ ਇਹ ਮੇਰਾ ਵੀਰ ਬਣ ਕੇ ਮੇਰੀ ਬੇਨਤੀ ਸਮਝ, ਠੀਕ ਹੈ?
ਠੀਕ ਆ ਬਈ।
ਇਹ ਚੀਜ਼ਾਂ ਤੋਂ ਪਾਸੇ ਹੋ ਤੂੰ, ਫੇਰ ਮੈਨੂੰ ਦੱਸੀ ਤੂੰ ਕਿਵੇਂ ਆ।
ਠੀਕ ਆ ਬਈ, ਠੀਕ ਆ, ਓਕੇ।
ਠੀਕ ਹੈ, ਓਕੇ ਭਰਾ। ਕਿਵੇਂ ਢਿੱਲੋਂ,
ਠੀਕ ਆ ਜੀ, ਠੀਕ ਆ ਬਰਾੜ ਸਾਹਿਬ, ਬਹੁਤ ਵਧੀਆ।
ਕਿਵੇਂ ਮੰਡੀ ਆਇਆ ਸੀਗਾ?
ਮੰਡੀ ਕਾਹਨੂੰ, ਮੈਂ ਤਾਂ ਤੇਰੇ ਕੋਲੇ ਆਇਆ ਤੇ ਤੇਰਾ ਧੰਨਵਾਦ ਕਰਨ ਆਇਆ ਬਾਈ।
ਹੂੰ। ਅੱਛਾ,
ਹਾਂ, ਉਹ ਤੇਰਾ ਫਾਰਮੂਲਾ ਕੰਮ ਆ ਗਿਆ।
ਸਫਲ ਹੋ ਗਿਆ ਉਹ?
ਮੈਂ ਆਣਾ ਪੁੱਛੀ ਨਾ, ਮੈਂ ਤਾਂ ਡੱਬਾ ਲੈ ਕੇ ਆਉਣਾ ਸੀ, ਮੈਂ ਸਿੱਧਾ ਤੇਰੇ ਕੋਲੇ ਆ ਗਿਆ।
ਹੂੰ
ਜਿਵੇਂ ਮੰਡੀ ਹੋ ਕੇ ਆਉਂਦਾ ਤਾਂ ਮੈਂ ਲਿਆਉਂਦਾ।
ਹੂੰ ਹੂੰ।
ਤੇ ਉਹਦਾ ਬਾਈ ਨਾਲੇ ਵੇਖ, ਪਹਿਲਾਂ ਤਾਂ ਮੈਂ ਤਿੰਨੇ ਰੌਲੇ ਨਿਬੇੜਤੇ।
ਠੀਕ ਹੈ,
ਵੱਟ ਵਾਲੇ ਨੂੰ ਕਹਿਤਾ ਜਿੱਥੇ ਮਰਜ਼ੀ ਪਾ ਲਓ, ਜਿੱਥੇ ਤੁਹਾਨੂੰ ਸਹੀ ਲੱਗਦਾ ਉੱਥੇ ਪਾ ਲਓ।
ਓਕੇ। ਨਾਲੇ ਉਹ ਖੁਸ਼ ਹੋ ਗਏ ਹੋਣਗੇ ਤੇ ਨਾਲੇ ਗਵਾਂਢ ਮੱਥਾ ਹੀ ਤੇਰਾ।
ਹਾਂ। ਤੇ ਹਾਂ, ਰਿਸ਼ਤੇਦਾਰਾਂ ਵਾਲਾ ਕੇਸ ਵਾਪਸ ਲੈ ਲਿਆ।
ਰਿਸ਼ਤੇਦਾਰਾਂ ਨਾਲ ਬੋਲਚਾਲ ਤਾਂ ਹੈਗੀ ਆ?
ਬੋਲਚਾਲ ਹੋ ਗਈ।
ਬੋਲਚਾਲ ਨਹੀਂ ਬੰਦ ਕਰਨੀ ਉਹਨਾਂ ਨਾਲ, ਸਗੋਂ ਮਿਲਵਰਤਨ ਮਿਲਵਰਤਨ ਵਧਾ ਉਹਨਾਂ ਨਾਲ।
ਨਹੀਂ ਨਹੀਂ, ਬੋਲਚਾਲ ਵਧੀਆ ਹੋ ਗਈ। ਠੀਕ ਆ।
ਨਹੀਂ ਨਹੀਂ, ਬੋਲਚਾਲ ਵਧੀਆ ਹੋ ਗਈ ਆ, ਜਦੋਂ ਕੇਸ ਵਾਪਸ ਲਿਆ ਉਹ ਤਾਂ ਹੈਰਾਨ ਹੋ ਗਏ ਵੀ ਇਹਨੇ ਕਿਵੇਂ ਲੈ ਲਿਆ ਵਾਪਸ।
ਇੱਕ ਤੈਨੂੰ ਕਿਹਾ ਸੀ ਲੀਡਰੀ ਵਾਲਾ ਹਨਾ, ਵੀ ਇਹਨਾਂ ਕੰਮਾਂ 'ਚ ਕੁਛ ਨਹੀਂ।
ਹਾਂ, ਉਹ ਬਾਈ ਮੈਂ ਉਹਨਾਂ ਨੂੰ ਜਿਹੜੇ ਮੇਨ ਬੰਦੇ ਸੀਗੇ ਉਹਨਾਂ ਨੂੰ ਕਹਿਤਾ ਵੀ ਮੈਨੂੰ ਨਾ ਖਿੱਚੋ ਭਰਾਵਾ।
ਹੂੰ ਹੂੰ ਹੂੰ
ਠੀਕ ਆ, ਉਹ ਪ੍ਰਧਾਨਗੀ ਵਾਲੇ ਤੋਂ ਵੀ ਅਸਤੀਫਾ ਦੇਤਾ ਮੈਂ।
ਹਾਂ, ਤੈਨੂੰ ਯੂਨੀਅਨ ਦਾ ਕਹਿੰਦੇ ਸੀ ਨਾ।
ਆਹੋ, ਬਣਾਈ ਬੈਠੇ ਸੀਗੇ।
ਹੂੰ ਹੂੰ
ਤੇ ਦੂਜਾ ਮੈਂ ਉਹਨਾਂ ਦੇ ਨੰਬਰ ਬਸ ਇਗਨੋਰ ਕਰਤੇ ਸਾਰੇ, ਡਿਲੀਟ ਹੀ ਕਰਤੇ ਮੰਨ।
ਡਿਲੀਟ ਕਰ ਦੇ। ਹੂੰ
ਕਿਸੇ ਨੂੰ ਆਪਦੀ ਆਪ ਮੈਂ ਕਿਸੇ ਨੂੰ ਫੋਨ ਨਹੀਂ ਲਾਇਆ, ਕਿਸੇ ਦਾ ਆਇਆ ਸੁਣ ਲਈਦਾ ਤੇ ਉਹਨੂੰ ਬਹਾਨਾ ਮਾਰ ਲਈਦਾ।
ਸਿਹਤ ਦੱਸ ਕਿਵੇਂ?
ਤੇ ਸਿਹਤ ਬਾਈ ਮੈਨੂੰ ਵਧੀਆ ਤਾਂ ਨੀਂਦ ਆਉਣ ਲੱਗ ਗਈ।
Very good.
ਠੀਕ ਆ, ਤੇ ਭੁੱਖ ਮੈਨੂੰ ਲੱਗਦੀ ਆ ਪੂਰੀ, ਤਿੰਨ ਟਾਈਮ ਰੋਟੀ ਖਾਣਾ ਹੁਣ ਮੈਂ।
ਹੂੰ ਬਹੁਤ ਵਧੀਆ ਹੋ ਗਿਆ ਫਿਰ ਤਾਂ ਯਾਰ।
ਤੇ ਤੀਜੇ ਨੰਬਰ ਤੇ ਉਹ ਆਪਣਾ ਜਿਹੜਾ ਸੀਗਾ ਭਾਰ ਵਾਲਾ ਕੰਮ, ਉਹ ਵੀ ਭਾਰ ਵੀ ਵਧਣ ਲੱਗ ਗਿਆ।
ਹੂੰ ਹੂੰ Very good.
ਵਧਿਆ ਤਾਂ ਥੋੜਾ ਜਿਹਾ ਹੀ ਆ।
ਫਾਲਤੂ ਯਾਨੀ ਕਿ ਭਾਰ ਚੱਕੀ ਫਿਰਦਾ ਸੀ ਰੂਹ ਤੇ, ਰੂਹ ਤੇ ਭਾਰ ਪਾਉਂਦੇ ਆ ਲੋਕ ਨਜਾਇਜ਼।
ਬਾਈ ਜਮਾਂ ਸਹੀ ਗੱਲ ਸੀ ਤੇਰੀ ਜਮਾਂ।
ਜੇ ਤੂੰ ਦਵਾਈਆਂ ਖਾਈ ਜਾਂਦਾ, ਉਹਨਾਂ ਨੇ ਤੈਨੂੰ ਸਹੀ ਨਹੀਂ ਕਰਨਾ ਸੀ।
ਯਾਰ ਮੈਂ ਚੌਵੀ ਘੰਟੇ ਪਰੇਸ਼ਾਨ ਰਹਿੰਦਾ, ਰਾਤ ਨੂੰ ਵੀ ਉਹੀ ਸੋਚੀ ਜਾਣਾ, ਦਿਨੇ ਵੀ ਉਹੀ ਸੋਚੀ ਜਾਣਾ।
ਜਿਹੜਾ ਬਾਈ ਦਵਾਈਆਂ ਵਾਲਾ ਸਿਸਟਮ ਆ ਨਾ, ਡਾਕਟਰੀ ਵਾਲਾ, ਇਹ ਵੀ ਆਪਣੇ ਮੁਲਕ 'ਚ ਗੋਰਖ ਧੰਦਾ ਹੀ ਆ।
ਹੂੰ
ਜ਼ਰੂਰੀ ਨਹੀਂ ਜਿਹੜੀ ਤੂੰ ਦਵਾਈ ਲੈਣਾ ਉਹ ਸਹੀ ਹੋਵੇ।
ਹੂੰ
ਇੱਕ ਦਵਾਈ ਦੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਡੁਪਲੀਕੇਟ ਬਣੀ ਜਾਂਦੀਆਂ।
ਉਹ ਨਸ਼ੇ ਦੀਆਂ ਦਵਾਈਆਂ ਦੇਈ ਜਾਂਦੇ ਸੀ ਬਈ ਯਾਰ।
ਮੈਂ ਕਹਿੰਦਾ ਤੈਨੂੰ ਉਹਨਾਂ ਨੇ ਡਾਕਟਰਾਂ ਨੇ ਤੇਰਾ ਖਹਿੜਾ ਨਹੀਂ ਛੱਡਣਾ ਜੇ ਤੂੰ ਮੈਨੂੰ ਬਠਿੰਡੇ ਨਾ ਮਿਲਦਾ ਉੱਤੇ।
ਹੂੰ ਇਹ ਤਾਂ ਬੜਾ ਵਧੀਆ ਕੰਮ ਹੋ ਗਿਆ ਮਹਾਰਾਜ ਨੇ ਨਾ ਪ੍ਰਮਾਤਮਾ ਨੇ
ਤੂੰ ਆ ਸਾਫ਼ ਬੰਦਾ, ਤੂੰ ਰੂਹ ਤੇ ਭਾਰ ਰੱਖਣ ਵਾਲਾ ਹੈ ਨਹੀਂ ਸੀਗਾ ਇੰਨਾ, ਤੇ ਹਾਲਾਤ ਇਹੋ ਜਿਹੇ ਬਣ ਗਏ। ਬਥੇਰੇ ਲੋਕ ਆ ਢਿੱਲੋਂ, ਕੱਲਾ ਤੂੰ ਨਹੀਂ ਬਈ, ਲੋਕ ਬਾਹਲਾ ਕੂੜਾ ਕਬਾੜਾ ਇਕੱਠਾ ਕਰੀ ਫਿਰਦੇ ਆ।
ਇਕੱਠਾ ਕਰਿਓ ਇੱਥੇ ਆ, ਆਪਾਂ ਮੱਤ ਦੇਵਾਂਗੇ ਹੁਣ ਜਿਹੜੇ ਕੋਈ ਆਪਣੇ ਲਿਹਾਜੀ ਬੰਦੇ ਆ ਨਾ।
ਹਾਂ, ਕੋਈ ਇਹੋ ਜਿਹਾ ਕਲੇਸੀ ਜਿਹਾ ਬੰਦਾ ਹੋਇਆ ਨਾ ਤੇ ਡਾਕਟਰਾਂ ਦੇ ਵੀ ਜਾਂਦਾ ਹੋਇਆ, ਤੇ ਉਹਨੂੰ ਕਹੇ ਯਾਰ ਪਹਿਲਾਂ ਆਪਦੇ ਆਹ ਕਲੇਸ਼ ਨਿਬੇੜ ਲਾ, ਤੂੰ ਵੈਸੇ ਹੀ ਠੀਕ ਹੋ ਜਾਣਾ।
ਹੂੰ ਪਰ ਬਾਈ ਇੱਕ ਗੱਲ ਆ, ਮੈਂ ਮੈਂ ਤਾਂ ਹੁਣ ਜਿਵੇਂ ਤੂੰ ਕਹਿਤਾ ਤੇ ਮੈਂ ਮੰਨ ਲਈ, ਸਾਰੇ ਬੰਦੇ ਐ ਮੰਨਦੇ ਨਹੀਂ ਗੱਲ ਨੂੰ, ਉਹ ਫਿਰ ਆਪੇ ਧੱਕੇ ਖਾਂਦੇ ਫਿਰਦੇ ਰਹਿੰਦੇ ਆ।
ਹੂੰ ਹੂੰ ਮੰਨਦੇ ਡਾਕਟਰ ਦੇ ਹੋਰ ਭੱਜ ਕੇ ਦੋ ਚਾਰ ਮਹੀਨੇ ਅਖੀਰ ਨੂੰ ਅਗਲਾ ਸਮਝ ਜਾਂਦਾ ਵੀ ਹਾਂ ਯਾਰ ਹਨਾ, ਕਿੰਨਾ ਕੁ ਚਿਰ ਭੱਜੂਗਾ ਅਗਲਾ।
ਹੂੰ ਤੇ ਚੱਕਰ ਇਹੀ ਹੁੰਦਾ, ਬੋਝ ਲੈ ਕੇ ਤੁਰੇ ਫਿਰਦੇ ਆ ਬਾਈ, ਹੁੰਦਾ ਹਰ ਇੱਕ ਨੂੰ ਹੀ ਆ।
ਬਾਹਲਾ ਕੂੜਾ ਕਬਾੜਾ ਇਕੱਠਾ ਕਰਦੇ ਆ ਬਥੇਰੇ ਲੋਕ ਆ ਭਰਾਵਾ।
ਹੂੰ ਨਹੀਂ ਬਹੁਤ ਸੋਹਣਾ ਹੋਇਆ।
ਕਿਤੇ ਕਿਹਦੇ ਤੇ ਕੇਸ ਕਰਤਾ, ਕਿਤੇ ਉਹਨਾਂ ਤੇ ਕਿਸੇ ਨੇ ਕਰਤਾ, ਇਹ ਇਹਨਾਂ ਚੱਕਰਾਂ 'ਚ ਹੀ ਫਿਰਦੇ ਆ।
ਮੈਂ ਨਾ ਮੈਂ ਤਾਂ ਭਰਾਵਾ ਤੇਰਾ ਗੁਣ ਤੇਰਾ ਸਾਰੀ ਉਮਰ ਨਹੀਂ ਭੁੱਲਦਾ, ਮੈਂ ਤਾਂ ਬਚ ਗਿਆ, ਮੇਰੀ ਤਾਂ ਦਸ ਸਾਲ ਉਮਰ ਵੱਧ ਗਈ।
ਇੱਕ ਕੰਮ ਹੋਰ ਕਰ ਫਿਰ, ਪਾਠ ਕਰਿਆ ਕਰ, ਚਾਹੇ ਜਪਜੀ ਸਾਹਿਬ ਕਰ ਲਿਆ ਕਰ ਜਾਂ ਹੱਥ ਨੇ ਰਹਿਰਾਸ ਸਾਹਿਬ ਕਰ ਲਿਆ ਕਰ।
ਅੱਛਾ, ਸੱਤ ਵਜਨ ਜੀ ਇਹ ਵੀ ਕਰ ਦੇਣਾ, ਇਹ ਕਰ ਦੇਣਾ ਸ਼ੁਰੂ।
ਤੇ ਤੂੰ ਫੇਰ ਮਹੀਨੇ ਕੁ ਨੂੰ ਮੈਨੂੰ ਦੱਸੀ, ਨਾਲ ਤਾਂ ਤੈਨੂੰ ਉਹਨਾਂ ਗੁਆਂਢੀਆਂ ਦਾ ਪਿਆਰ ਆਊਗਾ ਤੇ ਉਹੀ ਰਿਸ਼ਤੇਦਾਰ, ਗੱਲ ਕੁਛ ਵੀ ਨਹੀਂ ਹੁੰਦੀ ਯਾਰ।
ਹੂੰ ਹੂੰ
ਬੰਦਾ ਫਾਲਤੂ ਦੀਆਂ ਬਸ ਫਾਲਤੂ ਹੋਮੇ ਤੇ ਫਾਲਤੂ ਦੇ ਭਾਰ ਬਿਨਾਂ ਗੱਲਬਾਤ ਤੋਂ ਉਲਝਿਆ ਫਿਰਦਾ।
ਨਹੀਂ ਮੈਨੂੰ ਇਹ ਦੋ ਪਾਠ ਕਰਨੇ ਆਉਂਦੇ ਆ, ਜਪਜੀ ਸਾਹਿਬ ਤੇ ਰਹਿਰਾਸ ਮੈਂ ਨਿੱਕਾ ਹੁੰਦਾ ਕਰਦਾ ਹੁੰਦਾ ਸੀਗਾ, ਇਹ ਦੋਨੇ ਕਰ ਲਿਆ ਕਰੂੰ।
ਫਿਰ ਕਰਿਆ ਕਰ, ਤੇਰਾ ਮਨ ਕਰਦਾ ਨਾ।
ਹਾਂ
ਹਾਂ, ਪਾਠ ਉਦੋਂ ਕਰੋ ਜਦੋਂ ਆਪਦਾ ਮਨ ਕਰਦਾ।
ਮੈਂ ਨਾ ਮੇਰਾ ਨਾ ਬਰਾੜ ਸਾਹਿਬ ਐ ਹੌਲਾ ਹੌਲਾ ਹੋ ਗਿਆ, ਜਿਵੇਂ ਸਰੀਰ ਨਾ ਸਿਰ ਤੋਂ ਕੋਈ ਭਾਰ ਲੈ ਗਿਆ ਹੁੰਦਾ।
ਬਸ ਤੂੰ ਪਾਠ ਕਰਿਆ ਕਰ ਤੇ ਉਹਨੂੰ ਸਮਝ, ਸਮਝ ਕੇ ਉਵੇਂ ਆਪਦੀ ਜੀਵਨ ਜਾਚ ਢਾਲ।
ਠੀਕ ਆ। ਠੀਕ।
ਫੇਰ ਤੂੰ ਮਹੀਨੇ ਕੇ ਬਾਅਦ ਫਿਰ ਆਪਾਂ ਮਿਲਦੇ ਹੀ ਰਹਿੰਦੇ ਆ, ਫੇਰ ਤੂੰ ਮੈਨੂੰ ਦੱਸੀ।
ਹਾਂ।
ਇਹ ਤਾਂ ਤੂੰ ਮੈਨੂੰ ਕੁਦਰਤੀ ਸੇ ਡਾਕਟਰ ਦੇ ਮਿਲ ਗਿਆ ਤੇ ਮੈਨੂੰ ਪਤਾ ਲੱਗਿਆ ਮੈਂ ਢਿੱਲੋਂ ਪ੍ਰੋਬਲਮ ਚ ਆ।
ਹੂੰ।
ਬਾਅਦ ਚ ਇਹਨਾਂ ਚੀਜ਼ਾਂ ਤੋਂ ਤੂੰ ਜ਼ਿੰਦਗੀ ਵੇਖੀ ਤੇਰੀ।
ਨਹੀਂ ਬਚ ਗਿਆ, ਹੁਣ ਮੈਂ ਗਾਂਹ ਨੂੰ ਹੋਰ ਵੀ ਨਹੀਂ ਪੰਗਾ ਕੋਈ ਲੈਂਦਾ ਇਹੋ ਜਿਹਾ।
ਬਥੇਰੇ ਲੋਕ ਆ ਢਿੱਲੋਂ ਆਏ। ਠੀਕ ਆ, ਤੂੰ ਮੈਨੂੰ ਮਿਲ ਗਿਆ, ਮੈਂ ਤੈਨੂੰ ਜਾਣਦਾ ਸੀ ਬੰਦਾ ਕਿਹੋ ਜਿਹਾ ਹੈ, ਕਿਵੇਂ ਠੀਕ ਹੋ ਜਾਊਗਾ ਹਨਾ।
ਯਾਰ ਕਿਸੇ ਦੇ ਨਾਲ ਬਾਈ ਜੀ ਜੇ ਰੌਲਾ ਨਾ ਪਾਵੇ ਹੀ ਨਾ ਰੌਲਾ, ਉੱਥੇ ਹੀ ਨਿਬੇੜ ਦੇ ਮੈਂ ਤਾਂ ਨਾ।
ਹੂੰ ਹੂੰ ਕਿਉਂ ਕਲੇਸ਼ ਪਾਉਣਾ ਯਾਰ, ਜ਼ਿੰਦਗੀ ਬਹੁਤ ਛੋਟੀ ਹੈ ਬਾਈ।
ਹੂੰ।
ਜ਼ਿੰਦਗੀ ਦਾ ਜਿਹੜਾ ਪੈਂਡਾ ਨਾ, ਬਹੁਤ ਛੋਟਾ ਪੈਂਡਾ ਹੈ, ਕੋਈ ਬੜਾ ਲੰਬਾ ਨਹੀਂ।
ਹੂੰ। ਕਿੱਥੇ।
ਬਚਪਨ ਚ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਜ਼ਿੰਦਗੀ ਬਹੁਤ ਵੱਡੀ ਹੈ, ਜਿਵੇਂ ਹੁਣ ਆਪਾਂ ਅੱਧ ਵਿਚਾਲੇ ਜੇ ਆ ਗਏ ਹਨਾ, ਹੁਣ ਪਤਾ ਲੱਗਦਾ ਵੀ ਇਹ ਤਾਂ ਕੁਛ ਵੀ ਨਹੀਂ ਯਾਰ, ਖੇਡ ਸਾਰਾ ਆਰਜੀ ਆ ਇਹ।
ਹੂੰ। ਹੂੰ।
ਆਰਜੀ ਧਰਵਾਸ ਆ, ਆਰਜੀ ਇਹ ਜ਼ਮੀਨਾਂ ਜਾਇਦਾਦਾਂ ਕਿਹਨੇ ਲੈ ਜਾਣੀਆਂ ਨਾਲ।
ਬਿਲਕੁਲ ਬਿਲਕੁਲ ਯਾਰ, ਕਿੱਥੇ ਖੁਸ਼ੀ ਖੁਸ਼ੀ ਰਹਿਣਾ ਪਿਆਰ ਨਾਲ, ਕਿੱਥੇ ਕੁੜੀ ਜਾਣਾ ਐਵੇਂ ਹੀ।
ਤੇ ਇੱਕ ਦਿਨ ਫਿਰ ਇਹੋ ਜਿਹਾ ਆਉਂਦਾ, ਸਾਰੇ ਰੌਲੇ ਨਿਬੇੜ ਕੇ ਬੰਦਾ ਸੌਂ ਜਾਂਦਾ ਹਨਾ, ਉਦੋਂ ਫਿਰ ਕਿੱਧਰ ਜਾਂਦੀ ਹਉਮੈ।
ਹਾਂ, ਖਤਮ ਹੋ ਜਾਂਦੀ ਕਹਾਣੀ।
ਇਹਦੇ ਕਰਕੇ ਨਾ ਤਾਂ ਕਿਸੇ ਨੂੰ ਦੁਖੀ ਕਰੋ ਤੇ ਨਾ ਆਪ ਹੋਵੋ।
ਹੂੰ, ਨਹੀਂ ਸਹੀ ਗੱਲ ਆ ਬਾਈ, ਨਾਲੇ ਤਾਂ ਰਿਸ਼ਤੇਦਾਰਾਂ ਨਾਲ ਵਰਤਦੇ ਰਹਿ ਗਏ ਤੇ ਨਾਲੇ ਵੱਟਾਂ ਦਾ ਉਹ ਕੀ ਉਹ ਚਾਰ ਗਿੱਠ ਥਾਂ ਇੱਧਰ ਲੈ ਲਿਆ ਹੋਊਗਾ ਤਾਂ ਕੀ ਆ।
ਹੂੰ। ਨਾਲੇ ਗੁਆਂਢੀਆਂ ਨਾਲ ਪਿਆਰ ਬਣੂਗਾ। ਕੋਈ ਫਰਕ ਨਹੀਂ ਪੈਂਦਾ ਯਾਰ, ਕੋਈ ਫਰਕ ਨਹੀਂ ਪੈਂਦਾ ਉਹ ਗਿੱਠ ਨਾਲ ਕੀ ਹੁੰਦਾ।
ਹਾਂ, ਊਂ ਕਿਹੜਾ ਆਪਣੇ ਕਿਤੇ ਰਾਹਾਂ ਸੜਕਾਂ ਦੇ ਵਿੱਚ ਹੁੰਦਾ ਨੀ ਵਾਹਣ।
ਬਥੇਰੇ ਲੋਕ ਆ ਭਰਾਵਾ।
ਹੂੰ।
ਹੁਣ ਤੂੰ ਤਾਂ ਭਰਾ ਸੀ ਆਪਦਾ, ਤੈਨੂੰ ਦੱਸਤਾ, ਹੁਣ ਕਿਹਨੂੰ ਕਿਹਨੂੰ ਜਾ ਕੇ ਸਮਝਾਈਏ।
ਨਹੀਂ ਬਈ, ਮੈਂ ਮੰਨ ਵੀ ਲਿਆ, ਮੰਨ ਲਿਆ।
ਹੂੰ ਹੂੰ ਧੰਨਵਾਦ ਤੇਰਾ ਬਾਈ।
ਮੈਂ ਆ ਨਾ ਵੀ ਬਾਚਾ ਬਚਾ ਤਾਂ ਮੈਨੂੰ ਯਾਰ, ਮੇਰੀ ਉਮਰ ਵੱਧ ਗਈ, ਮੈਂ ਤਾਂ ਜਦ ਇੰਨਾ ਖੁਸ਼ ਹੋ ਗਿਆ ਨਾ, ਐ ਜੀ ਕਰਦਾ।
ਤੇਰੀ ਯਾਰ ਮੈਂ ਤੋਰ ਚ ਹੀ ਫਰਕ ਪੈ ਗਿਆ ਅੱਗੇ ਨਾਲੋਂ। ਹੂੰ। ਤੂੰ ਤਾਂ ਗਵਾਚਿਆ ਰਹਿੰਦਾ ਸੀਗਾ, ਜਿਵੇਂ ਗਵਾਚਿਆ ਹੁੰਦਾ ਨਾ ਬੰਦਾ, ਐ ਸੀਗਾ।
ਹੂੰ। ਹੂੰ।
ਚੱਲ ਆਨੰਦ ਲੈ ਜ਼ਿੰਦਗੀ ਦਾ, ਆ ਜਾ ਕਰ।
ਹੂੰ, ਬੋਝ ਰਹਿੰਦਾ ਸੀ ਸਾਰਾ ਦਿਨ, ਉਹੀ ਉਹੀ ਤੁਣਕਾ ਵੱਜੀ ਜਾਂਦਾ ਸੀ, ਕਦੇ ਉਹ ਕੇਸ ਵਾਲਾ, ਕਦੇ ਵੱਟ ਵਾਲਾ, ਕਦੇ ਜਾਂ ਸਿਆਸਤ ਵਾਲਾ ਜਮਾਂ ਹੀ ਐਵੇਂ ਪੰਗਾ ਲਿਆ ਵਾ ਸੀਗਾ ਬਿਨ ਲੋੜਾ ਹੀ।
ਹੂੰ ਹੂੰ ਖੇ ਚੜੀ ਜਾਂਦੀ ਆ ਵੀ ਯਾਰ। ਅੱਜ ਕੱਲ ਸਿਆਸਤ ਹੈ ਨਹੀਂ ਬਈ ਕੰਮ ਦੀ, ਕੋਈ ਨਹੀਂ ਕਿਸੇ ਦਾ, ਸਭ ਗੋਰਖ ਧੰਦਾ ਹੀ ਆ।
ਹੂੰ। ਨਹੀਂ ਨਹੀਂ ਹੈ ਨਹੀਂ ਬਈ।
ਆਪਦਾ ਟਾਈਮ ਨਾ ਖਰਾਬ ਕਰੋ, ਆਪਦੇ ਬੱਚਿਆਂ ਨੂੰ ਧਿਆਨ ਦਿਓ, ਆਪਦੇ ਘਰ ਨੂੰ ਧਿਆਨ ਦਿਓ, ਆਪਦਾ ਆਨੰਦ ਚ ਰਹੋ ਯਾਰ।
ਹੂੰ। ਨਹੀਂ ਬਈ, ਮੇਰਾ JATT ਬਹੁਤ ਖੁਸ਼ ਹੋ ਗਿਆ।
ਸੰਗੀਤ ਸੁਣਿਆ ਕਰ, ਪਾਠ ਕਰਿਆ ਕਰ,
ਠੀਕ ਆ।
ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖਦਾ, ਚੰਗੀਆਂ ਕਿਤਾਬਾਂ ਲੈ ਆ, ਉਹਦੇ ਨਾਲ ਦਾ ਨਜ਼ਾਰਾ ਕਿਤੇ ਵੀ ਹੈ ਨਹੀਂਗਾ।
ਠੀਕ ਆ।
ਲੋਕ ਆਪਣੇ ਕਿਤਾਬਾਂ ਪੜ੍ਹਨੋਂ ਹਟ ਗਏ, ਪਹਿਲਾਂ ਪੜ੍ਹਦੇ ਹੁੰਦੇ ਸੀ ਨਾ।
ਹਾਂ, ਕਿਤਾਬਾਂ ਪਈਆਂ ਮੇਰੇ ਕੋਲੇ ਬਹੁਤ ਪੁਰਾਣੀਆਂ।
ਹੂੰ। ਟੀਵੀ ਤੇ ਤਾਂ ਨਹੀਂ ਚੰਗੇ ਪ੍ਰੋਗਰਾਮ ਆਉਂਦੇ, ਤੇ ਸੋਸ਼ਲ ਮੀਡੀਆ ਲੋਕ ਵੇਂਹਦੇ ਆ, ਖੱਚ ਜੇ ਲੋਕ ਗੰਦੇ ਕਮੈਂਟ ਕਰਨ ਵਾਲੇ, ਜਿਹੜੇ ਫੇਕ ਆਈਡੀਆਂ ਬਣਾ ਕੇ ਉੱਤੋਂ ਲਾ ਲੈਂਦੇ ਆ ਲੋਕ, ਤੇ ਕਿਸੇ ਨੂੰ ਕੁਛ ਲਿਖਤਾ, ਕਿਸੇ ਨੂੰ ਕੁਛ, ਉਹ ਸਾਰੇ ਮਾਨਸਿਕ ਰੋਗੀ ਆ।
ਮਾਨਸਿਕ ਰੋਗੀ ਆ ਹਨਾ। ਹੂੰ।
ਬਸ ਲੂਣ ਵਾਂਗੂ ਅੰਦਰੋਂ ਖੁਰੀ ਜਾਂਦੇ ਆ ਉਹ।
ਯਾਰ ਇਹਦਾ ਵੀ ਖਹਿੜਾ ਛੱਡ ਦਿਆਂ ਮੈਂ ਤਾਂ ਨਾ, ਫੇਸਬੁੱਕ ਹੀ ਡਿਲੀਟ ਕਰ ਦਿਆਂ।
ਅੰਦਰੋਂ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਲੋਕਾਂ ਨੂੰ ਦੁਖੀ ਕਰਦੇ ਆ, ਪਰ ਅੰਦਰੋਂ ਆਪ ਖੁਰ ਰਹੇ ਆ। ਉਹਨਾਂ ਨੂੰ ਯਾਨੀ ਕਿ ਪਰੇਸ਼ਾਨ ਆ ਬਹੁਤ ਜ਼ਿਆਦੇ ਉਹ ਲੋਕ।
ਹੂੰ।
ਖਾਨਦਾਨੀ ਬੰਦਾ ਹੋਇਆ ਤੇ ਸਹੀ ਬੰਦਾ ਕਿਸੇ ਨੂੰ ਬੋਲਦਾ ਨਹੀਂ ਯਾਰ, ਕੀ ਲੋੜ ਆ ਕਿਸੇ ਨੂੰ ਆਪਾਂ ਗਲਤ ਲਿਖਾਂਗੇ, ਅਗਲਾ ਪਤਾ ਕਰੂ ਵੀ ਇਹ ਕੌਣ ਆ ਹਨਾ।
ਹੂੰ। ਹਾਂ।
ਖੱਚ ਜਿਹਨੇ ਐਂ ਲਿਖਿਆ ਆਪਾਂ ਨੂੰ।
ਉਹਨਾਂ ਇੰਨਾ ਯਾਰ ਜਦਾਈ ਕਰਦੇ ਨਾ ਉੱਥੇ ਧੀਆਂ ਭੈਣਾਂ ਦੀਆਂ ਗਾਲਾਂ, ਤੇ ਮੈਂ ਆਣਾ ਵੇਖ ਕੇ ਸ਼ਰਮ ਆਉਂਦੀ ਆ ਪੜ੍ਹ ਕੇ।
ਹੂੰ ਆਪਣੀ ਬਈ ਐਜੂਕੇਸ਼ਨ 'ਚ ਜੀਵਨ ਜਾਂਚ ਵਾਲਾ ਕੁਛ ਨਹੀਂ, ਇਹੋ ਜਿਹਾ ਸਬਜੈਕਟ ਚਾਹੀਦਾ ਜਿਹਦੇ 'ਚ ਜੀਵਨ ਜਾਂਚ ਦੱਸੀ ਜਾਵੇ।
ਹੂੰ।
ਗੁਰਬਾਣੀ ਆ, ਗੁਰਬਾਣੀ ਮੁਤਾਬਕ ਚੱਲ, ਗੁਰਬਾਣੀ ਵਧੀਆ ਜੀਵਨ ਜਾਂਚ ਆ।
ਹੂੰ। ਸਕੂਲਾਂ 'ਚ ਵੀ ਨਹੀਂ ਸਿਖਾਉਂਦੇ ਬਾਈ ਹੁਣ।
ਜੇ ਬੰਦਾ ਸਬਜੈਕਟ ਹੀ ਹੈ ਨਹੀਂ, ਇਹ ਵਿਸ਼ਾ ਕ- ਲਾਗੂ ਕਰਨਾ ਚਾਹੀਦਾ।
ਹੂੰ।
ਤੂੰ ਮਾਨਸਿਕ ਰੋਗਾਂ ਵਾਲੇ ਡਾਕਟਰਾਂ ਦੇ ਜਾ ਕੇ ਵੇਖੀ ਬਈ ਕਿੰਨੀ ਭੀੜ ਆ, ਉਹ ਸਾਰੀਆਂ ਆਹੀ ਸਮੱਸਿਆਵਾਂ ਲੋਕਾਂ ਦੀਆਂ।
ਹੂੰ। ਨਹੀਂ, ਬਹੁਤ ਸ- ਵਧੀਆ ਕੀਤਾ ਬਾਈ।
ਹਾਂ, ਮੈਂ ਕੋਈ ਡਾਕਟਰ ਨਹੀਂ ਸੀ, ਨਾ ਮੇਰੇ ਕੋਲੇ ਦਵਾਈ ਸੀ, ਮੈਂ ਤੈਨੂੰ ਜਾਣਦਾ ਸੀ ਵੀ ਇਹ ਬੰਦਾ ਇਹਨਾਂ ਕੰਮਾਂ ਵਾਲਾ ਹੈ ਨਹੀਂਗਾ, ਥਾਣੇ ਕਚਹਿਰੀਆਂ ਵਾਲਾ, ਇਹ ਸਾਫ਼ ਜਿਹਾ ਬੰਦਾ ਤੇ ਇਹ ਗਿਆ ਉਲਝ।
ਹੂੰ। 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 ਹੂੰ।
ਤੇ ਵਧੀਆ ਹੋ ਗਿਆ ਬਾਈ, ਧੰਨਵਾਦ ਤੇਰਾ।
ਠੀਕ ਹੈ ਬਾਈ, ਬਹੁਤ ਬਹੁਤ। ਹੁਣ ਮੈਂ ਮਹੀਨੇ ਨੂੰ ਮਿਲੂ ਤੈਨੂੰ ਪਾਠ ਪਾਠ ਕਰਕੇ।
ਹਾਂ, ਆਈ ਫਿਰ ਹੋਰ ਫਰਕ ਪਊਗਾ ਤੇਰਾ।
ਹਾਂ, ਪਾਠ ਸੁਬਾਹ ਸ਼ਾਮ।
ਉਦੋਂ ਨੂੰ ਰੁੱਤ ਵੀ ਬਹੁਤ ਸੋਹਣੀ ਆ ਜਾਣੀ ਆ
ਕੇਰਾਂ ਰੁਟੀਨ ਬਣਾਉਣ ਤੇ ਕੋਈ ਦਸ ਦਿਨ ਲੱਗ ਸਕਦੇ ਆ।
ਬਾਈ, ਰੁੱਤ ਬਹੁਤ ਸੋਹਣੀ ਆ ਜਾਣੀ ਅੱਗੇ ਮਹੀਨੇ ਕੁ ਤੱਕ, ਤੂੰ ਫੇਰ ਵੇਖੀ ਨੀ ਯਾਰ।
ਹਾਂ, ਠੀਕ ਆ ਬਾਈ, ਚੰਗਾ ਬਾਈ, ਓਕੇ, ਸਤਿ ਸ੍ਰੀ ਅਕਾਲ।
ਚੰਗਾ ਭਰਾ, ਓਕੇ ਬਾਈ।